ਰੇਸ ਤਾਂ ਹੀ।
ਜਸ਼ਨ ਕਿੱਥੇ? ਉੱਥੇ ਕਰਕੇ ਖੜਾ ਲਈਏ ਕਿ ਉੱਥੇ ਕਰਕੇ ਖੜਾ ਲਈਏ ਟਰੈਕਟਰ? ਉਰੇ ਖੜਾ ਲਓ ਜੀ, ਉਹਦੀ ਸ਼ਾਫਟ ਮਿਣ ਕੇ ਪਾ ਦਈਏ ਆਪਾਂ। ਹੁੱਕ ਖੋਲਣੀ ਪੈਣੀ ਆ।
ਬਾਈ ਇੱਕ ਗੱਲ ਆ, ਟਰੈਕਟਰ ਵਾਕਈ ਹੋਇਆ ਝੋੜਾ ਜਮਾ ਹੀ ਨਹੀਂ, ਫਰਕ ਨਹੀਂ।
ਜਾਂ ਖੜਾ ਨਹੀਂ ਹੁੰਦਾ। ਹਾਂ, ਮੈਂ ਵੀ ਇਹੀ ਦੇਖਿਆ।
ਜਮਾ ਨਹੀਂ ਫਰਕ ਆ ਨਾ ਇਹ।
ਲੈ,
ਜਮਾ ਨਹੀਂ ਉੱਠਿਆ ਨਾ।
ਜਮਾ ਹੀ ਨਹੀਂ ਉੱਠਿਆ ਟਰੈਕਟਰ।
ਲਓ ਜੀ, ਆ ਗਏ ਹੁਣ ਸ਼ਕਤੀਮਾਨ ਵਾਲਿਆਂ ਕੋਲ। ਬਾਈ ਉਹਨਾਂ ਨੇ ਸੁਪਰ ਸੀਡਰ ਕੀਤਾ ਸੇਲ।
ਨਾ ਨਾ, ਦੂਈ ਦਾ, ਐਥੀ ਦਾ, ਐਥੀ ਦਾ ਮਾਡਲ ਓਪਨ ਦਾ।
8 ਫੁੱਟਾ ਸੁਪਰ ਸੀਡਰ ਹੋਇਆ ਜੀ ਸੇਲ।
ਕਿੰਨੇ ਫੁੱਟ ਹੈ?
ਲੈ ਮੈਂ ਪਾਉਂਦਾ।
ਬਾਪੂ ਅੰਕਲ ਦਾ ਪਿੰਡ ਕਿਹੜਾ?
ਪੁੱਛ ਲੈਂਦੇ ਆ, ਕੋਈ ਨਹੀਂ। ਇਹ ਬਾਈ ਇੱਥੇ ਤੇ ਗਿਆ ਵਾ ਟਰੈਕਟਰ ਇਹ।
1350 ਦਾ ਲੈ ਲਿਆ।
ਥੋੜੀ ਜਿਹੀ ਵੱਢਣੀ ਪੈਣੀ ਆਪਾਂ ਨੂੰ 2 ਇੰਚ।
ਬਾਲ ਸੰਡੇ ਦੇ ਪਿੰਡ, ਬਾਲ ਸੰਡੇ ਪਿੰਡ ਚੱਲੇ ਆ।
ਬਾਲ ਸੰਡਾ।
ਹਾਂ, ਬਾਲ ਸੰਡਾ, ਬਾਲ ਸੰਡਾ ਪਿੰਡ ਚੱਲਿਆ ਸ਼ਕਤੀਮਾਨ ਦਾ ਬਾਈ ਸੁਪਰ ਸੀਡਰ 8
30, 34, 34 ਇੰਚ ਦੀ 30 ਇੰਚ
8 ਫੁੱਟਾ।
ਫੁੱਟਾ। ਇਹ ਵੀਰ ਸਕੀਮ ਚ ਨਿਕਲਿਆ ਨਾ ਸਬਸਿਡੀ, ਸਬਸਿਡੀ ਵਾਲਾ ਇਹ।
ਸਬਸਿਡੀ ਵਾਲਾ।
ਤੇ ਅੰਕਲ ਉਹਨਾਂ ਨੇ ਬਾਈ ਇਹ ਮੈਂ ਕਹਿੰਦਾ ਤਕਰੀਬਨ ਜ਼ਿਆਦਾ ਨਹੀਂ ਤਾਂ 16ਵਾਂ 17ਵਾਂ ਸੁਪਰ ਸੀਡਰ ਵੇਚਤਾ ਸ਼ਕਤੀਮਾਨ ਦਾ ਜੀ।
ਸ਼ਕਤੀਮਾਨ ਦਾ ਨਾ।
ਹਾਂ, ਤਕਰੀਬਨ ਅੱਜ ਦੀ ਡਿਮਾਂਡ ਦੇ ਵਿੱਚ ਇਹ ਸਾਰੇ 8 ਫੁੱਟ ਹੀ ਲਗਭਗ ਗਏ।
ਸ਼ਕਤੀਮਾਨ ਦਾ ਜੀ।
ਇਹ ਵਧੀਆ ਸੇਲ ਹੋਈ ਇਸ ਵਾਰ।
ਵਧੀਆ ਸਾਲ
ਹਾਂ, ਇਸ ਵਾਰ ਵਧੀਆ ਸੇਲ ਹੋਈ ਆ ਤੇ ਸਬਸਿਡੀ ਵੀ ਅੰਕਲ ਇਹਦੇ ਪਰੇ ਤੇ ਹਨਾ ਸਬਸਿਡੀ
ਸਭ ਸਹੀ, ਸਭ ਸਹੀ।
1,20,000 ਸਬਸਿਡੀ।
1,20,000 ਸਬਸਿਡੀ ਆ।
ਵੀ ਆ। ਹਾਂ,
ਅੱਛਾ ਜੀ।
ਹਾਂਜੀ।
ਸਬਸਿਡੀ ਵੀ ਤੇ ਹੋਰ ਵੀ ਊਂ ਵੀ ਵਧੀਆ ਬਣਿਆ ਹੋਇਆ।
ਉਹ ਵੀ ਵਧੀਆ, ਗੇਅਰ ਬਕਸਾ ਚੰਗਾ ਹੈ।
ਇਹ ਟਰੈਕਟਰ ਵੀ ਤੁਸੀਂ ਇੱਥੋਂ ਲਿਆ ਦਾ ਨਾ?
ਟਰੈਕਟਰ ਵੀ ਉਰੀ ਤੇ ਲਿਆ ਤਾ, ਟਰੈਕਟਰ ਵੀ ਉਰੀ ਤੇ ਲਿਆ।
ਹਾਂਜੀ, ਇੱਥੇ ਤੋਂ ਗਿਆ ਵਾ ਟਰੈਕਟਰ।
ਹਾਂ ਬਾਈ, ਇਹਦੀ ਆਪਾਂ ਜਿੱਕਣ ਅੰਕਲ ਆਪਣੇ ਕੋਲ ਖੜਿਆ, ਆਪਾਂ ਨੇ ਪੁੱਛਿਆ ਸਾਰਿਆਂ ਨੂੰ ਹਨਾ, ਇਹਦੀ ਰਿਪੇਅਰ ਬਹੁਤ ਘੱਟ ਆ।
ਹਾਂ, ਘੱਟ ਆ
ਹਾਂ, ਰਿਪੇਅਰ ਘੱਟ ਆ।
ਇਹਦੀ ਗੇਅਰ ਬਕਸਾ ਤੇ ਹੋਰ ਇਹਨੂੰ ਹਾਂ, ਤਗੜੀਆਂ ਚੀਜ਼ਾਂ ਤੇ ਟਰੈਕਟਰ ਵੀ ਬਾਈ ਲੋਡ ਨਹੀਂ ਲੈਂਦਾ।
ਚੀਜ਼ਾਂ, ਤਕੜੀਆਂ ਚੀਜ਼ਾਂ ਇਹਦੀਆਂ।
ਆ ਦੇਖ ਲੈ, ਹੁਣ ਉੱਠਿਆ ਹੀ ਨਹੀਂ ਟਰੈਕਟਰ।
ਹਾਂ, ਦੇਖ ਲੈ ਹੁਣ ਉੱਥੋਂ ਕੱਢੇ ਹੀ ਆਪਾਂ ਨੇ ਨਾ ਟਰੈਕਟਰ ਉੱਥੇ, ਨਾਲੇ ਵਜਨ ਪੂਰਾ ਐ ਨਹੀਂ ਵੀ ਹਲਕਾ ਹੈ, ਪੂਰਾ ਵਜਨ ਦੇ ਵਿੱਚ ਆ।
ਹਾਂ ਹਾਂ।
ਵਜਨ ਦਾ ਤਕੜਾ।
ਹਾਂ, ਵਜਨ ਵੀ ਦਾ ਟਰੈਕਟਰ।
ਆ ਬਾਈ ਆ ਗਏ ਕਿਸਾਨ ਮੇਲੇ ਤੇ ਬਾਈ।
ਹਾਂ,
ਉਹ ਲਾਡੀ ਬਾਈ ਆਉਂਦਾ।
ਹਾਂ, ਆਹ ਲਾਡੀ ਆ ਗਿਆ ਬਾਈ 575 ਵਾਲਾ।
ਇਹ ਬਲਾਚੌਰ ਦਾ ਮੇਲਾ ਅੱਜ।
ਹਾਂ, ਬਲਾਚੌਰ ਤਾਂ ਵੀਰੇ ਅੱਜ ਬਲਾਚੌਰ ਤਾਂ ਆ, ਬਲਾਚੌਰ ਤੋਂ ਹੀ ਆਇਆ ਟਰੈਕਟਰਾਂ ਦੇ ਆਪਣਾ ਸੁਪਰ ਸੀਡਰ ਲੈ ਕੇ ਬਾਈ। ਉੱਥੇ ਆਪਾਂ ਨੇ ਲਾਈ ਹੋਈ ਸੀ ਸਟਾਲ।
ਸਟਾਲ ਲਾਈ ਵੀ ਤੀ।
ਆ ਮੀਂਹ ਨੇ ਥੋੜਾ ਜਿਹਾ ਮੌਸਮ ਨੇ ਕੰਮ ਖਰਾਬ ਕਰਤਾ।
ਉਹ ਬੱਲੇ ਲਾਡੀ ਆ ਜਾ। ਵਧੀਆ ਵਧੀਆ।
ਬਲਾਚੌਰ ਵਧੀਆ ਨਹੀਂ ਬੰਦੇ ਹੋਰ ਵੀ ਮਿਲੇ ਸੀਗੇ।
ਯਾਰ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪੁੱਜ ਗਏ।
ਹੋਰ ਬਾਈ ਠੀਕ?
ਹੋਰ ਲਾਡੀ ਬਾਈ, ਕੀ ਹਾਲ ਚਾਲ ਆ? ਠੀਕ ਹੋ?
ਹੋਰ ਵਧੀਆ ਜੀ।
ਕਿਵੇਂ ਰਿਹਾ ਜੀ ਮੇਲਾ?
ਮੇਲਾ ਬਹੁਤ ਵਧੀਆ ਰਿਹਾ, ਮਾੜਾ ਜਿਹਾ
ਇਹਨੇ ਖਰਾਬ
ਹਾਂ,
ਖਰਾਬ ਹੀ ਹੋ ਗਿਆ ਬਾਈ,
ਮਾੜਾ ਜਿਹਾ ਮੌਸਮ ਨੇ ਕਰਿਆ।
ਮੌਸਮ ਨੇ ਖਰਾਬ ਕਰਤਾ ਅੱਜ।
ਆ ਮੀਂਹ ਕਰਕੇ ਹੋ ਗਿਆ,
ਮੌਸਮ ਨੇ ਖਰਾਬ ਕਰਤਾ ਤੇ ਯਾਨੀ ਕਿ ਫਿਰ ਵੀ ਵਧੀਆ ਹੋ ਗਈ ਸੀ।
ਹਾਂ, ਵਧੀਆ ਰਿਹਾ।
ਹਾਂ,
ਹਾਂ, ਵਧੀਆ ਹੋ ਗਿਆ ਨਾ।
ਸੇਲ ਜਣੀ ਸੇਲ ਹੋਈ, ਸੇਲ
ਹਾਂ, ਬੁਕਿੰਗ
ਸੇਲ
ਹੋਈ।
ਹੋ ਗਈ।
ਬੁਕਿੰਗ ਆ, ਸੇਲ ਵਧੀਆ ਹੋਈ ਹੈ।
ਹਾਂ, ਵਧੀਆ ਵੀਰੇ, ਠੀਕ ਆ, ਚਾਹੀਦਾ ਜੀ।
ਤੇ ਬਾਅਦ ਚੋਂ ਫੇਰ ਲਾਸਟ ਜੇ ਤੇ ਮੀਂਹ ਆ ਗਿਆ, ਫਿਰ ਇੱਕੋ ਲਖਤ ਯਾਨੀ ਕਿ ਮੇਲਾ ਖਤਮ ਹੋ ਗਿਆ।
ਹਾਂ, ਅੱਜ ਫਿਰ ਮੌਸਮ ਨੇ ਸਾਥ ਨਹੀਂ ਦਿੱਤਾ ਜੀ।
ਮੌਸਮ ਖਰਾਬ ਅੱਜ।
ਹਾਂ, ਜੇ ਮੌਸਮ ਸਾਥ ਦੇ ਦਿੰਦਾ ਤਾਂ ਪੂਰਾ।
ਅਸੀਂ ਵੀ ਜਾਣਾ ਤਾਂ ਉੱਥੇ ਤੇ ਅਸੀਂ ਕਹਿੰਦੇ ਵੀ ਉੱਥੇ ਤੇ ਹੀ ਪਾ ਕੇ ਲਿਆਉਂਗੇ।
ਹਾਂਜੀ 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 ਹਾਂਜੀ
ਹਾਂ,
ਫੇਰ ਸਾਨੂੰ ਮੀਂਹ ਨੇ ਘੇਰ ਲਿਆ।
ਹਾਂਜੀ ਹਾਂ। ਇੱਕ ਹੈ ਵੀ ਥੋੜਾ ਜਿਹਾ ਪਰੇ ਜਾ ਕੇ ਆ ਨਾ,
ਐਤਕੀ ਲਾਡੀ ਬਾਈ ਪਰੇ ਜਾ
ਦੂਰ ਤਾਂ
ਕਾਫੀ ਦੂਰ ਪੈ ਜਾਂਦਾ ਕਾਠਗੜ੍ਹ ਦੇ ਵਿੱਚ ਨੂੰ, ਮੈਂ ਕਹਿੰਦਾ 12-13 ਕਿਲੋਮੀਟਰ ਪੈ ਜਾਂਦਾ।
ਸਹੀ ਆ। ਐਤਕੀ ਜਾਣੀ ਆਪਣੇ ਜਿੰਨੇ ਵੀ ਸ਼ਕਤੀਮਾਨ ਦੇ ਸੁਪਰ ਸੀਡਰ ਸੇਲ ਹੋਏ ਲਗਭਗ ਉਹਦੇ ਵਿੱਚੋਂ ਜ਼ਿਆਦਾ 8 ਫੁੱਟੇ ਹੋ ਆ।
8 ਫੁੱਟ ਜ਼ਿਆਦਾ ਹੋਇਆ ਜੀ, ਤੇ ਜਿਹੜੇ 7 ਫੁੱਟੇ ਪੁਰਾਣੇ ਸੇਲ ਹੋਏ ਨੇ ਸ਼ਕਤੀਮਾਨ ਦੇ, ਉਹ ਵੀ ਬਹੁਤ ਸੇਲ ਹੋਏ ਆ।
ਹਾਂ, 8 ਫੁੱਟੇ ਹੀ ਜ਼ਿਆਦਾ ਹੋਏ ਆ। ਹਾਂਜੀ, ਹਾਂ ਹਾਂ, ਸੇਲ ਹੋਏ ਆ। ਹਾਂ, 8 ਉਹ ਜਾਣੀ ਉਹਨਾਂ ਨੇ ਆਪਣੀ ਅਦਲੀ ਬਦਲੀ ਕਰ ਲਈ।
ਉਹਨਾਂ ਨੇ ਵੇਚ ਕੇ 8 ਫੁੱਟੇ ਲੈ ਲਏ। ਅਦਲੀ ਬਦਲੀ ਕਰ
ਹਾਂ, ਜਾਣੀ ਰੱਖਿਆ ਉਹੀ ਬ੍ਰਾਂਡ ਆ, ਸ਼ਕਤੀਮਾਨ ਨੇ ਬ੍ਰਾਂਡ ਰੱਖਿਆ।
ਸ਼ਕਤੀਮਾਨ ਨੇ ਰੱਖਿਆ ਜੀ, ਅਦਰ ਬ੍ਰਾਂਡ ਕੋਈ ਨਹੀਂ ਲਿਆ ਹੈਗਾ, ਆਪਣੇ ਤੋਂ ਹੀ ਲੈ ਗਏ ਸੀ।
ਹਾਂ, ਅਦਰ ਬ੍ਰਾਂਡ ਨਹੀਂ ਕੋਈ ਲਿਆ ਹੈਗਾ ਨਾ। ਹਾਂ ਹਾਂ, ਆਪਾਂ ਨੂੰ ਇਹ ਦੇ ਗਏ ਵਿੱਚ
ਹਾਂ, ਆਪਾਂ ਨੂੰ ਇਹ ਕਹਿੰਦੇ ਸੀ, ਕਹਿੰਦੇ ਵੀ ਜਾਂ ਤਾਂ ਲੱਖ ਲਓ ਜਾਂ ਗਾਹਾਂ ਦਵਾ ਦਿਓ।
ਵੀ ਦਵਾ ਦੋ। ਜਾਣੀ ਆਪਾਂ ਨੇ ਜਿੰਨੇ ਕੁ ਲੋੜ ਮੁਤਾਬਕ ਆਪਣੇ ਕੋਲ ਜ਼ਿਮੀਂਦਾਰਾਂ ਦੇ ਨੰਬਰ ਸੀਗੇ, ਜਿਹਨੇ 7 ਫੁੱਟਾ ਲੈਣਾ ਤਾਂ ਆਪਾਂ ਸਿੱਧੇ ਉਹਨਾਂ ਨਾਲ ਕੰਟੈਕਟ ਕਰਾਤੇ।
ਹਾਂ, ਸਿੱਧੇ ਉਹਨਾਂ ਨਾਲ ਕਰਾਤੇ। ਆਪਣੇ ਕੋਲ ਜ਼ਿਮੀਂਦਾਰ ਆਈ
ਕਨੈਕਟ ਸਿੱਧੇ ਹੋਏ।
ਹਾਂਜੀ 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 ਹਾਂਜੀ।
ਜਾਂਦੇ ਆ, ਕਹਿ ਦਿੰਦੇ ਆ ਵੀ ਸਾਡਾ ਨੰਬਰ ਲਿਖ ਲਓ, ਜੇ ਕੋਈ ਸੈਕਿੰਡ ਹੈਂਡ ਫੁੱਟਾ, ਹਾਂ ਉਹ ਦੱਸ ਦਿਓ।
ਹਾਂ ਵੀ ਸਾਨੂੰ 7 ਫੁੱਟਾ। ਹਾਂ ਬਿਲਕੁਲ ਬਿਲਕੁਲ। ਉਹ ਜਿੱਕਣ ਬਾਈ ਆਪਾਂ ਨੇ ਉਹ ਪਥਰੇੜੀਆਂ ਟੱਪਰੀਆਂ ਵਾਲਿਆਂ ਦਾ ਦਿੱਤਾ।
ਟੱਪਰੀ ਵਾਲਿਆਂ ਦਾ, ਹਾਂਜੀ ਹਾਂਜੀ, ਸੁਪਰ ਸੀਡਰ ਦਿੱਤਾ।
ਹਾਂ, ਸੁਪਰ ਹੀਟਰ 7 ਫੁੱਟਾ ਉਹਨਾਂ ਨੂੰ ਆਪਾਂ ਨੇ ਟਰੈਕਟਰ ਦਿੱਤਾ ਤਾਂ 52 10 4 ਵੀਲ, ਉਹ 8 ਫੁੱਟ।
ਹਾਂਜੀ, ਉਹ ਆਪਣੇ ਹਾਂ ਬੀੜ ਪਲਾਸੀ ਵਾਲਿਆਂ ਨੇ ਦਿੱਤਾ ਜੀ ਉਹ।
ਹਾਂ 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 ਹਾਂ।
ਹਾਂਜੀ,
ਤੇ ਬਾਈ ਅਗਲਾ ਮੇਲਾ ਲੁਧਿਆਣੇ।
ਅਗਲਾ
ਅਗਲਾ ਮੇਲਾ ਬਾਈ ਹੁਣ ਲੁਧਿਆਣੇ ਆ, ਤੇ ਉਹ ਵੀ ਹੁਣ ਦੇਖੋ ਸੁੱਖ ਰੱਖੇ ਵਧੀਆ ਮੌਸਮ
ਠੀਕ ਆ।
ਹਾਂ, ਮੌਸਮ ਸਾਥ ਦੇ ਦੇਵੇ
ਹੋਵੇ, ਤੇ ਕਿਉਂਕਿ ਲੁਧਿਆਣੇ ਤਾਂ ਬਾਈ ਹਰੇਕ ਵਾਰ ਮੀਂਹ 'ਚ ਹੁੰਦਾ
ਮੌਸਮ ਕੰਮ ਖਰਾਬ ਕਰਦਾ,
ਹੁੰਦਾ ਹੈ।
ਪ੍ਰੋਗਰਾਮ, ਹਰੇਕ ਸਾਲ ਮੀਂਹ ਪੈਂਦਾ,
ਹਰੇਕ ਸਾਲ ਹੁੰਦਾ ਹੀ ਆ ਨਾ।
ਹਰੇਕ ਸਾਲ ਖਰਾਬ ਹੁੰਦਾ ਮੇਲਾ
ਜਾਣੀ ਉੱਤੇ ਇੰਨਾ ਕਾ ਥੋੜਾ ਜਿਹਾ ਟਾਈਮ ਪੈ ਕੇ ਟਾਈਮ ਦੇ ਦਿੰਦਾ।
ਟਾਈਮ ਦੇ ਦਿੰਦਾ।
ਦੇ ਜਾਂਦਾ।
ਹਾਂਜੀ ਹਾਂਜੀ, ਉਹ ਮੌਸਮ ਠੰਡਾ ਹੋ ਜਾਂਦਾ, ਵਧੀਆ ਹੋ ਜਾਂਦਾ,
ਹਾਂ, ਉੱਥੇ ਟਾਈਮ ਦੇ ਦਿੰਦਾ ਏ, ਟਾਈਮ ਦੇ ਨਾਲ ਵਧੀਆ ਹੋ ਜਾਂਦਾ।
ਹਾਂ ਵਧੀਆ ਹੁੰਦਾ ਫਿਰ,
ਹਾਂ, ਜਾਣੀ ਉੱਥੇ ਫਿਰ ਆਏ ਵੀ ਆ ਬਾਈ, ਉੱਥੇ ਫਿਰ ਸਟਾਲਾਂ ਵੀ ਬਹੁਤ ਹੁੰਦੀਆਂ ਹਨਾ, ਤਕਰੀਬਨ ਲਗਭਗ ਅੰਕਲ ਸਾਰੀ ਕਿਸੇ ਵੀ
ਸਟਾਲਾਂ ਬਹੁਤ ਹੁੰਦੀਆਂ ਬਾਈ। ਜਿਹੜੀ
ਜਾਂਦੇ ਹਾਂ, ਅਸੀਂ ਵੀ
ਕਿਸਮ ਦੇ।
ਜਿਹੜੀ
ਜਾਂਦੇ ਹਾਂ, ਮੈਂ ਵੀ
ਹਾਂਜੀ
ਕੰਪਨੀ ਆਪਾਂ ਕਦੇ ਦੇਖੀ ਨਹੀਂ ਹੈਗੀ
ਮੇਲੇ ਨੂੰ ਜਾਂਦਾ ਹਾਂ ਉੱਥੇ, ਹਰੇਕ ਸਾਲ ਜਾਂਦਾ ਮੈਂ ਵੀ ਜਾਂਦਾ ਹਰੇਕ ਸਾਲ।
ਹਾਂ, ਬਿਲਕੁਲ
ਨਵੀਂ ਤਕਨੀਕ ਦੇਖਦੇ ਹਾਂ ਉੱਥੇ ਵੀ ਜਾਂਦੇ ਹਾਂ।
ਮਿਲਦੇ ਆ ਜੀ। ਹਾਂ, ਉੱਥੇ ਤਾਂ ਤਕਰੀਬਨ ਸਾਰੇ ਹੀ ਹੁੰਦੇ ਆ ਆਪਣੇ ਮੁਰਗੀ ਫਾਰਮ ਵਗੈਰਾ,
ਹਾਂ, ਸਾਰੇ
ਸਾਰੇ ਬਾਈ,
ਮੱਝਾਂ ਦੇ ਸਾਰੇ ਹੀ, ਜਿਹੜਾ ਨਵਾਂ ਬੀਜ ਆਇਆ ਏ ਪੁਰਾਣਾ ਹਨਾ।
ਬੱਚਿਆਂ ਦੇ ਸਭ ਕੁਝ ਦੇਖ ਕੇ ਉਹਨਾਂ ਵਾਸਤੇ
ਜਿਹੜੀ ਕੋਈ ਨਾ ਆਪਾਂ ਦੇਖਣੀ ਹੋਵੇ ਬਾਈ ਕੋਈ ਨਵੀਂ ਕੰਪਨੀ ਆਈ ਹੈ ਤਾਂ ਉਹ ਲੁਧਿਆਣੇ ਚੋਂ ਮਿਲੂ।
ਹਾਂ ਹਾਂ, ਉਹ ਬਾਈ ਮੇਲੇ ਪਰ ਪਤਾ ਲੱਗਦਾ।
ਮੇਲੇ ਦਾ ਹੀ ਪਤਾ ਲੱਗਦਾ,
ਹਾਂ, ਉਹ ਲੁਧਿਆਣੇ ਦਾ ਪੱਕਾ ਜਾਣਾ ਚਾਹੀਦਾ ਵੀਰ ਕਿਸੇ ਨੂੰ।
ਉਹਦੀ ਤੇ ਜਾਣਕਾਰੀ ਬਹੁਤ ਤਕੜੀ ਹੋ ਜਾਂਦੀ ਉੱਥੇ ਤੇ ਜਾ ਕੇ,
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ ਹਾਂਜੀ ਹਾਂ
ਤੇ ਪਤਾ ਲੱਗ ਜਾਂਦਾ ਸਮਾਨ ਦਾ ਵੀ, ਸੰਦੇ ਦਾ ਵੀ, ਹਰੇਕ ਕਾਸੇ ਦਾ,
ਹਾਂ, ਇੱਕ ਵੀਰ ਉਹਦੇ ਵਿੱਚ।
ਹਾਂਜੀ ਹਾਂਜੀ,
ਤੇ ਮੈਸਾਂ ਤੇ ਲੈ ਕੇ ਸਭ ਕੁਝ ਟੀਕੇ ਤੱਕ ਦਾ ਹੀ ਪਤਾ ਲੱਗ ਜਾਂਦਾ। ਅੱਧਾ
ਹਾਂ
ਸਾਰਾ ਕੁਛ।
ਡਾਕਟਰ ਬਣ ਜਾਂਦਾ ਜੇ ਉੱਥੇ ਤੇ ਜਿਹੜਾ ਜਾਂਦਾ ਬੰਦਾ।
ਹਾਂ, ਬਿਲਕੁਲ, ਉੱਥੇ ਜਾ ਕੇ।
ਨੌਲੇਜ ਮਿਲਦੀ ਹੈ ਜੀ ਉੱਥੇ।
ਹਾਂਜੀ,
ਉੱਥੇ ਜਾ ਕੇ ਫਿਰ ਇੱਕ ਐਂ ਵੀ ਇੱਕ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਕਿੱਥੇ ਕਿ ਸਟੈਂਡ ਕਰਦੇ ਆ, ਕਿੰਨੀ ਕੁ ਨੌਲੇਜ ਮਿਲਦੀ ਆ।
ਜਿੱਕਣ ਮਾਸਟਰ ਜਮਾਤ ਲਾਉਂਦਾ ਉੱਥੇ ਜਾਣੀ ਹਰੇਕ ਬੰਦਾ ਜਮਾਤ ਲਾ ਕੇ ਸਮਝਾ ਦਿੰਦਾ, ਹਰੇਕ
ਹਾਂ,
ਲਾ ਇੱਕ ਵਾਰ ਨਾ
ਬੰਦਾ
ਲੱਗ ਜਾਂਦਾ।
ਜਦੋਂ ਚਲੋ ਜਿਹੜੀ ਜਿਹੜੀ ਚੀਜ਼ ਦਾ ਆਪਾਂ ਸ਼ੌਂਕ ਰੱਖਦੇ ਆ, ਮੰਨ ਲਓ ਵੀ ਮੈਂ ਗਾਇਆਂ ਦਾ ਮੱਝਾਂ ਦਾ ਸ਼ੌਂਕ ਰੱਖਦਾ, ਇੱਕ ਵਾਰ ਜਦੋਂ ਆਪਾਂ ਮੇਲੇ 'ਚ ਜਾਂਦੇ ਆ ਨਾ, ਜਦੋਂ ਗਾਇਆਂ ਦੇਖਦਾ ਵੀ ਹਾਂ ਯਾਰ ਬਹੁਤ ਤਕੜੀ ਆ, ਬੜੀ ਘੈਂਟ ਆ, ਇੱਕ ਵਾਰ ਤਾਂ ਮਹੀਨੇ ਦਾ ਗੱਡ ਕੇ ਲਾਉਂਦਾ ਆਪਣੇ ਡੰਗਰ
ਮੈਂ ਸ਼ੌਂਕ ਰੱਖਦਾ। ਹਾਂ, ਬਹੁਤ ਤਕੜੀਆਂ। ਹਾਂ
ਹਾਂ,
ਕੱਢ ਕੇ ਲਾਉਂਦਾ,
ਹਾਂ, ਵਧਾ
ਦੇ ਘਰੇ।
ਸੇਵਾ ਕਰਕੇ ਦੇਖਦਾ
ਜਾਣੀ ਜੇ
ਹਾਂ, ਦੇਖਦਾ
ਡੰਗਰ ਦੀ।
ਜ਼ਿਆਦਾ ਨਹੀਂ,
ਐਕਸਪੈਰੀਮੈਂਟ ਕਰਕੇ
ਹਾਂ ਵੀ ਕਰਕੇ ਦੇਖੀ ਅਸੀਂ,
ਜੇ ਜ਼ਿਆਦਾ ਨਹੀਂ ਤਾਂ ਕਿਲੋ 1.25 ਕਿਲੋ ਦੁੱਧ ਵਧਾ ਦਿੰਦਾ।
ਵਧ ਜਾਂਦਾ,
ਆ ਕੇ ਸੇਵਾ ਕਰਕੇ ਵਧਾਉਂਦਾ ਕੁਛ ਨਾ ਕੁਛ।
ਹਾਂ, ਵਧਾਉਂਦਾ ਵਧਾਉਂਦਾ ਜੀ।
ਵਧਾਉਂਦਾ ਥੋੜਾ ਜਿਹਾ, ਪਰ ਉਹ
ਫੇ ਉੱਥੇ ਕਹੀ ਜਾਂਦਾ ਵੀ ਮੇਰੀ ਮਾੜੀ ਤੀ, ਹਨਾ ਜੀ, ਇਹ ਗੱਲ ਦਾ।
ਹਾਂ ਮੇਰੀ ਮਾੜੀ ਸੀ।
ਰਹਿੰਦਾ ਥੋੜਾ ਚਿਰ ਆ, ਕਿਉਂਕਿ ਉਹ ਵੀ ਡੰਗਰਾਂ ਨੂੰ ਪਾਲਣਾ, ਕਿਸੇ ਵੀ ਕੰਮ ਦਾ ਸ਼ੌਂਕ ਰੱਖਣਾ, ਉਹ ਵੀ ਇੱਕ ਭਗਤੀ ਓ ਆ।
ਹਾਂ, ਫਿਰ ਸ਼ੌਂਕ ਭਗਤੀ ਹੋਆ ਬਾਈ, ਸਹੀ ਗੱਲ ਆ
ਜੇ ਉਹ ਆਪਾਂ ਮਨ ਨਾਲ ਕਰਾਂਗੇ ਤਾਂ ਹੀ ਗਾਂ ਕੰਮ ਚੱਲਦਾ।
ਬਾਈ। ਇਹਦੇ ਵਿੱਚ ਡੰਗਰਾਂ ਵਾਲੇ ਦੇ ਵਿੱਚ ਤਾਂ ਕੋਈ ਐਤਵਾਰ ਦੀ ਵੀ ਛੁੱਟੀ ਨਹੀਂ ਹੈਗੀ।
ਛੁੱਟੀ ਨਹੀਂ ਹੈਗੀ,
ਸਰਕਾਰੀ ਬੰਦੇ ਨੂੰ ਐਤਵਾਰ ਦੀ ਤਾਂ ਛੁੱਟੀ ਹੁੰਦੀ ਆ।
ਛੁੱਟੀ ਹੈ ਨਹੀਂ। ਹਾਂ ਜੀ, ਡੰਗਰਾਂ 'ਚ ਛੁੱਟੀ ਹੈ ਨਹੀਂ।
ਇਹ ਤਾਂ ਤੂੰ ਹੁਣ, ਹਾਂ, ਇਹ ਤਾਂ ਚਾਹੇ ਮੀਂਹ ਪਵੇ, ਠੀਕ ਹੈ, ਕੋਈ ਗਮੀ ਆ, ਕੋਈ ਖੁਸ਼ੀ ਆ, ਇਹ ਤਾਂ ਬਾਈ
ਹਾਂਜੀ।
ਹਾਂ ਉਹਦਾ ਸਾਫ ਸਫਾਈਏ ਤੇ ਲੈ ਕੇ ਕੱਖ ਤੇ
ਮੰਗਣਾ ਹੀ ਮੰਗਣਾ।
ਦੇਖੋ
ਪਾਣੀ ਤੇ ਲੈ ਕੇ ਡਿਊਟੀ ਕਰਨੀ ਉਹ ਪੈਣੀ ਉਹਦੀ।
ਹਾਂ, ਦੁਆ ਕਰਨੀ ਉਹ ਹੁੰਦੀ ਹੈ।
ਇੱਕ ਗੱਲ ਹੋਰ ਆ, ਹੁਣ ਜਿਵੇਂ ਆਪਣੇ ਕੋਲ ਗਾਈਆਂ ਬੱਛਾ ਆਪਣੇ ਕੋਲ ਉਹ ਆ ਹਨਾ, ਆਪਾਂ ਉਹਨਾਂ ਦੀ ਸੇਵਾ ਆਪਾਂ ਪੂਰੀ ਕਰਦੇ ਆ,
ਹੂੰ,
ਕਰਦੇ ਆ
ਬਿਲਕੁਲ ਜੀ।
ਆਪਣੀ ਅੱਧੀ ਰਿਸ਼ਤੇਦਾਰੀ ਖਤਮ ਹੋ ਜਾਂਦੀ ਆ।
ਹਾਂ ਬਾਈ,
ਟਾਈਮ ਹੀ ਨਹੀਂ ਮਿਲਦਾ,
ਬੰਨ ਹੋ ਜਾਂਦਾ ਬੰਦਾ।
ਚਾਹੇ ਹੁਣ ਤੂੰ ਹੀ ਲਾ ਲਾ, ਤੈਂ ਜਾਣਾ, ਤੂੰ
ਬੰਨ ਹੋ ਜਾਂਦਾ।
ਹਾਂਜੀ,
ਕਿਤੇ ਚਲੇ ਗਿਆ 12 ਵਜੇ ਦੇ ਬਾਅਦ, ਤਾਂ 2 ਵਜੇ ਨੂੰ ਅਗਲੇ ਨੂੰ ਕਹਿਣ ਲੱਗ ਜਾਣਾ, ਯਾਰ ਉੱਠ ਡੰਗਰ ਸਾਂਭਣੇ ਆ।
ਆਪਾਂ ਜਾਣਾ
ਮੇਰੇ ਤਾਂ ਡੰਗਰ ਸਾਂਭਣੇ ਭੁੱਖੇ ਖੜੇ ਹੋਣੇ ਯਾਰ,
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਤੇ ਨੇੜੇ ਵਾਲੀ ਚ ਤਾਂ ਚਲੋ ਘੰਟਾ 2 ਘੰਟਾ ਆਪਾਂ ਲਾ ਆਉਂਦੇ ਆ,
ਧੁੱਪ ਆ ਗਈ, ਮੀਂਹ ਆ ਗਿਆ,
ਵੱਧ ਵੀ ਹੋ ਜਾਂ ਖਤਮ ਆ ਜੀ,
ਦੂਰ ਵਾਲੀ ਤਾਂ ਜਮੇ ਹੀ ਖਤਮ ਆ।
ਜਮਾਂ ਹੀ ਖਤਮ ਆ।
ਹਾਂ ਜੀ, ਕਿਉਂਕਿ ਇੱਕ ਬੰਦਾ ਜ਼ਰੂਰੀ ਕੋਲ ਚਾਹੀਦਾ
ਬਿਲਕੁਲ ਬਿਲਕੁਲ। ਜਾਣੀ
ਚਾਹੀਦਾ
ਪਸ਼ੂਆਂ ਦੇ।
ਬਿਲਕੁਲ
ਖੁੱਲੇ ਜਾਵੇ, ਕੋਈ ਡੰਗਰ ਉੱਪਰ ਹੀ ਆ ਜਾਵੇ,
ਹਾਂ, ਉੱਪਰ ਆ ਜਾਵੇ।
ਉੱਪਰ ਆ ਜਾਵੇ। ਹਾਂ,
ਹਾਂਜੀ ਹਾਂ,
ਠੀਕ ਨੀ,
ਬਿਲਕੁਲ।
ਇਹ ਚੀਜ਼ ਸੰਭਾਲ ਬਹੁਤ ਮੰਗਦੀ ਆ।
ਸੰਭਾਲ ਨਾਲ
ਹਾਂ ਜੀ,
ਨਹੀਂ ਨਹੀਂ, ਚਲੋ ਵਧੀਆ, ਇਹਦੇ ਨਾਲ ਬਿਜ਼ਨਸ ਵੀ ਮੰਨ ਕੇ ਚੱਲ ਇੱਕ ਤਰ੍ਹਾਂ ਦਾ ਹੋ ਜਾਂਦਾ। ਇੱਕ ਬੰਦਾ ਬਾਈ ਵਿਹਲਾ ਨਹੀਂ ਰਹਿੰਦਾ, ਨਹੀਂ ਵਿਹਲਾ ਰਹੂਗਾ ਕਿਤੇ ਉਹ ਮੋੜ ਪਰ ਖੜ ਗਿਆ, ਉਹ ਪਰ ਖੜ ਗਿਆ, ਇਹ
ਹੋ ਜਾਂਦਾ, ਵਿਹਲਾ ਨਹੀਂ ਰਹਿੰਦਾ।
ਉਹ ਖੜ ਗਿਆ, ਖੜ ਗਿਆ ਬੱਚਾ ਸਾਹਿਬ।
ਚੀਜ਼ ਤੇ ਵੀ ਬਚਤ ਆ ਜੀ।
ਨਹੀਂ, ਉਹ ਮੋੜ ਤੇ ਖੜਨ ਨਾਲੋਂ ਤਾਂ ਬਾਈ ਚਾਰ ਪੰਜ ਡੰਗਰ ਰੱਖ ਲਵੇ ਵਧੀਆ
ਹਾਂ, ਅਗਲਾ ਆਪਣੇ ਕੰਮ ਦੇ ਵਿੱਚ ਜੁਟਿਆ ਹੋਇਆ। ਉਹੀ ਵੀਰ ਉਹੀ ਗੱਲ ਕਰਦਾ, ਕਿਸੇ ਦੀਆਂ ਯਾਰ ਸੁਣੂਗਾ।
ਫਾਇਦਾ ਵੀ ਆ, ਹੋਰ ਵੀ ਕੰਮਾਂ ਦਾ ਵੀ ਫਾਇਦਾ, ਜੇ ਹੋਰ ਕੰਮਾਂ ਵੀ ਕਰੇ, ਖੇਤੀਬਾੜੀ ਦਾ ਕਰੇ, ਆਪਣਾ ਟਾਈਮ ਗੱਲ ਹੋ ਜਾਵੇ ਸਾਰਾ
ਹਾਂਜੀ
ਹਾਂ,
ਹਾਂਜੀ ਹਾਂ,
ਕੰਮ, ਉਹਦੇ ਵਰਗੀ ਰੀਸ ਵੀ ਨਹੀਂ ਹੁੰਦੀ।
ਆਏ ਆ ਅੰਕਲ ਜੀ, ਕਿਸੇ ਦੀ ਕਿਸੇ ਨੂੰ ਕਹੂੰਗਾ, ਕਿਸੇ ਦੀਆਂ ਸੁਣੂਗੇ, ਫਿਰ ਲੜਾਈ ਝਗੜਾ ਹੋਊਗਾ, ਇਹਦੇ ਨਾਲੋਂ ਆਪਣਾ ਡੰਗਰ।
ਸੁਣੋਗੇ ਕਹਿ ਹੋ ਜਾਂਦੀ ਯਾਰ, ਦੂਏ ਨੇ ਕਿਹਾ ਤਾਂ
ਇਹ ਤਾਂ
ਬਸ ਬਸ ਬਸ
ਮੈਨੂੰ ਫਲਾਣੇ ਨੇ,
ਹੁਣ ਗੱਲ
ਬਸ।
ਦੂਏ ਕੋਲ ਕਹਿ ਹੋ ਜਾਣੀ ਆ, ਆਪੇ ਸਾਡੀ ਲੜਾਈ ਵੱਜ ਪਾਣੀ।
ਸੁਣ ਲਓ, ਪਿੰਡ ਦੇ ਹੁਣ ਹਰੇਕ ਪਿੰਡ ਦਾ ਇੱਕੋ ਜਿਹਾ ਹੀ ਸੀਨ ਆ।
ਚੁਗਲ ਹਰੇਕ ਪਿੰਡ ਵਿੱਚ 5-7 ਚੁਗਲ ਹੈਗੇ ਆ।
ਹੁਣ ਕੋਈ
ਹੈਗੇ ਆ ਜੀ, ਹੈਗੇ ਆ।
ਵੀ ਮਾੜੀ ਝੀੜੀ ਗੱਲ ਹੋ ਗਈ, ਮੰਨ ਲਓ ਕੋਈ ਵੀ ਗੱਲ ਹੋ ਗਈ ਪਿੰਡ ਦੇ ਵਿੱਚ, ਜੇ ਤਾਂ ਤੁਸੀਂ ਕੰਮ ਤੇ ਲੱਗੇ ਆ ਤਾਂ ਤੁਸੀਂ ਠੀਕ ਆ,
ਹੂੰ, ਪਿੰਡ ਦੇ ਵਿੱਚ। ਹਾਂ, ਠੀਕ ਹੋ।
ਠੀਕ ਹੈ।
ਜੇ ਤੁਸੀਂ ਪਿੰਡ ਦੇ ਵਿੱਚ ਵਿਹਲੇ ਫਿਰਦੇ ਆ ਨਾ, ਚਾਹੇ ਤੁਸੀਂ ਉਹ ਕੋਈ ਗਲਤੀ ਕਰੀ ਆ ਚਾਹੇ ਨਾ ਕਰੀ, ਉਹ ਨਾ ਲੱਗਣਾ ਹੀ ਲੱਗਣਾ ਹੀ ਲੱਗਣਾ।
ਹਾਂ, ਕਰੀ ਜਾਂ ਨਹੀਂ ਕਰੀ। ਹਾਂ, ਉਹ ਬਾਈ ਆਟੇ ਨੂੰ ਪਰੇਥਣ ਕਹਿੰਦੇ ਆ ਨਾ ਫਿਰ। ਹਾਂ, ਉਹ ਲੱਗਣਾ ਹੀ ਲੱਗਣਾ।
ਹੁਣ ਗੱਲ ਉੱਪਰ ਇੱਥੇ ਵਾਲੀ ਦੱਸਦਾ, ਹੁਣ ਸੁਪਰ ਸੀਟਰ ਲੈ ਕੇ ਚੱਲੇ ਆਪਾਂ
ਹਾਂ ਹਾਂਜੀ,
ਹਾਂ ਜੀ,
ਉਰੇ ਤੇ 20 ਨਾ ਗੱਲਾਂ ਕਰਨੀਆਂ ਵੀ ਫਲਾਣੇ ਦਾ ਸਾਲੇ ਕੋਲ ਪੈਸੇ ਫਲਾਣੇ ਤੇ ਆ ਕੇ ਕੋਈ ਲੋਨ ਕਰਾ ਲਿਆ, ਕੋਈ ਜ਼ਮੀਨ ਵੇਚਤੀ, ਕੋਈ
ਹਾਂ, ਬਸ ਬਸ ਬਸ।
ਹਾਂ ਜੀ ਹਾਂ,
ਸਾਲੇ ਨੂੰ ਕਿਧਰ ਤੇ ਆ ਗਈ, ਕੋਈ ਸਬਸਿਡੀ ਕਰਕੇ ਲੈ ਗਿਆ, ਇਹੋ ਜਿਹੀਆਂ ਗੱਲਾਂ ਬਹੁਤ ਕਰਦੇ।
ਆ ਪਰ ਅਗਲੇ ਨੇ ਲਾਡੀ ਵੀਰੇ ਪੋਜ਼ਿਟਿਵ ਹੀ ਨਹੀਂ ਦੇਖਣੀ ਵੀ ਬਾਈ ਇਹਨਾਂ ਨੇ ਕੰਮ ਵੀ ਕਰਿਆ
ਕੰਮ ਕ ਲੈਣਾ ਏ ਤੇ ਆਏ ਨਹੀਂ ਦੇਖਣੀ ਹੈਗੀ,
ਕੰਮ ਕਰਿਆ। ਹਾਂਜੀ ਹਾਂ, ਨਾ ਨਾ,
ਹਨਾ ਗੱਲਾਂ।
ਗੱਲਾਂ ਸੁਣਨੀਆਂ, ਗੱਲਾਂ ਕਰਨੇ ਨੂੰ ਟਾਈਮ ਦੇਣਾ।
ਹਾਂ, ਇਹਨਾਂ ਨੇ ਹੁਣ ਚਾਹੇ, ਹਾਂ, ਚਾਹੇ ਮੇਰੇ ਪਿੰਡ ਲਾ ਲਾ, ਚਾਹੇ ਤੇਰੇ ਲਾ ਲਾ, ਬਾਈ ਦੀ ਗੱਲ ਪੱਕੀ ਸਹੀ ਆ ਇਹ।
ਜਿਹੜਾ ਵਿਹਲੜਾ ਹੀ ਕੁਛ ਕਰਦੇ ਆ ਉਹ
ਹੂੰ,
ਅਗਲੇ ਨੇ ਇਹ ਥੋੜੀ ਦੇਖਣਾ ਵੀ ਬਾਈ ਇਹਨਾਂ ਨੇ ਗਰਮੀ 'ਚ ਰੇਹ ਵੀ ਪਾਇਆ, ਜੀਰੀ ਵੀ ਲਾਈ ਆ।
ਰੇ ਵੀ ਬਿਲਕੁਲ ਬਿਲਕੁਲ ਬਿਲਕੁਲ।
ਲਾਈ ਆ।
ਹਨਾ, ਵੀ ਆਪਣੀ ਫਸਲ ਦੀ ਦੇਖਭਾਲ ਕਰੀ ਆ, ਸਾਂਭ ਸੰਭਾਲ ਕਰੀ ਆ, ਹਾਂ ਫਿਰ ਤਾਂ ਉਰੇ ਤੱਕ ਪਹੁੰਚੇ ਆ।
ਸਾਂਭ ਸੰਭਾਲ ਕਰੀ ਆ।
ਪਹੁੰਚੇ ਆ।
ਠੀਕ ਨਹੀਂ ਜੀ?
ਬਾਈ ਯਾਰ ਇੱਕ ਗੱਲ ਹੋਰ ਆ, ਦੂਜਿਆਂ ਨੂੰ ਬੋਲਣ ਨਾਲੋਂ ਆਪਣੀ ਮਿਹਨਤ ਕਰੋ,
ਹਰੇਕ ਥੋੜੀ ਵੀ।
ਆਪਣੀ ਗੱਲ
ਹਾਂ, ਉਹ ਨਾਲੇ ਲਾਡੀ,
ਆਪਣਾ ਕੰਮ ਕਰੋ, ਸਭ ਤੋਂ ਵਧੀਆ।
ਅਸੀਂ ਖੜਦੇ ਨਹੀਂ ਕਿਸੇ ਕੋਲ, ਨਹੀਂ ਤਾਂ ਖੇਲਣੇ ਵਾਲੇ ਸਾਡੇ ਪਿੰਡ ਬਥੇਰੇ ਆ, 40
ਹਾਂ ਜੀ।
ਹਾਂ
ਬੈਠੇ ਉਹਨੇ ਸ਼ਾਮ ਨੂੰ ਦਾਰੂ ਪੀਣ ਵਾਲੇ ਠੇਕੇ ਪਰ ਬੈਠੇ ਉਹਨੇ।
ਕਈ ਐਂ ਵੀ ਕਹਿੰਦੇ ਬਈ ਆਹ ਕੰਪਨੀ ਦਾ ਨਹੀਂ ਤਾਂ ਲੈਣਾ।
ਹਾਂ, ਕਈ ਐਂ ਕਹਿੰਦੇ ਆ ਇਹਦਾ ਨਹੀਂ ਲੈਣਾ, ਉਹਦਾ ਨਹੀਂ
ਹਾਂ,
ਹਾਂ,
ਲੈਣਾ, ਪਰ ਅੰਕਲ ਨੂੰ ਆਪਾਂ ਨੇ ਲਾਡੀ ਬਾਈ ਪੁੱਛਿਆ, ਅੰਕਲ ਕਹਿੰਦਾ ਓਕੇ ਦੀ ਰਿਪੋਰਟ ਆ।
ਦੇਖੋ ਬਾਈ, ਮੈਂ ਤਾਂ ਇੱਕ ਗੱਲ ਕਹਿਣਾ, ਹੁਣ ਮੈਂ ਬਾਈ ਵੇਚਦਾ ਸ਼ਕਤੀਮਾਨ ਵਾਲਾ, ਪਰ ਮੈਂ ਇਹ ਕਹਿਣਾ ਵਾ ਕੋਈ ਚੀਜ਼ ਮਾੜੀ ਨਹੀਂ।
ਸ਼ਕਤੀਮਾਨ। ਹਾਂ ਹਾਂ, ਕਿਸੇ ਚਲੋ ਮਾੜੀ ਤਾਂ ਕਿਸੇ
ਕੋਈ ਮਾੜੀ ਨਹੀਂ। ਹਾਂ,
ਕੋਈ ਕੰਪਨੀ ਚੀਜ਼ ਆਪਣੀ ਨੂੰ ਮਾੜਾ ਬਣਾ ਕੇ
ਦੀ ਵੀ ਨਹੀਂ ਹੈਗੀ। ਅੜੇ ਮਨ ਨਹੀਂ
ਚਾਹੇ
ਨਹੀਂ ਵੇਚਦੀ।
ਨਹੀਂ ਨਹੀਂ, ਬਸ ਬਸ ਬਸ,
ਹਰੇਕ ਕੰਪਨੀ ਚਾਹੁੰਦੀ ਵੀ ਮੇਰੀ ਚੀਜ਼ ਸਾਰਿਆਂ ਨਾਲੋਂ ਬੈਸਟ ਹੋਵੇ।
ਸਾਰਿਆਂ ਬੈਸਟ ਹੋਵੇ।
ਹਰੇਕ ਚੀਜ਼ ਆਪਣਾ ਜ਼ੋਰ ਲਾਉਂਦੀ ਆ, ਪਰ ਉਹ ਵੱਖਰੀ ਗੱਲ ਆ, ਕਿਸੇ ਦੀ ਕਿਸੇ ਵੱਲੋਂ ਕਾਂਡ ਰਹਿ ਜਾਂਦੀ ਆ, ਕਿਸੇ ਦੇ ਕਿਸੇ ਵੱਲੋਂ ਕਾਂਡ ਰਹਿ ਜਾਂਦੀ
ਲਾਉਂਦੇ ਲਾਉਂਦੇ ਪਸੰਦ ਦੀ ਗੱਲ ਆ, ਆਪਣੇ ਪਸੰਦ ਦੀ ਵੀ ਗੱਲ ਆ।
ਯਾਰ ਲਾਡੀ ਵੀਰ, ਜੇ ਪੂਰਾ ਪੂਰੀ ਗੱਲਬਾਤ ਐਨ ਐਂਡ ਹੋ ਜਵੇ, ਉਹ ਤਾਂ ਫਿਰ ਰੱਬੇ ਹੋ ਗਿਆ।
ਉਹ ਤਾਂ ਰੱਬੇ ਹੋ ਗਈ।
ਠੀਕ ਨੀ? ਉਹ ਕਿਸੇ ਨੇ ਕਿਹਾ ਹੀ ਆ ਵੀ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਊ,
ਹਾਂ ਜੀ, ਹਾਂ।
ਉਹ ਚੰਗਾ ਹੋ ਜਾਂਦਾ
ਹਨਾ। ਉਹ ਚੱਕਰ ਕਰਕੇ ਹੁਣ ਬਰਾਬਰੀ ਤਾਂ ਕਿਸੇ ਦੀ ਮੈਂ ਤੇਰੀ ਨਹੀਂ ਕਰ ਸਕਦਾ ਵੀਰ, ਤੂੰ ਮੇਰੀ ਨਹੀਂ ਕਰ
ਕਰ ਨਹੀਂ ਸਕਦਾ, ਕਰ ਸਕਦਾ
ਹਾਂ ਜੀ, ਬਿਲਕੁਲ ਬਿਲਕੁਲ।
ਠੀਕ ਨੀ? ਇਹ ਤਾਂ ਹੁਣ ਠੀਕ ਆ, ਅੰਕਲ ਅਸੀਂ ਸ਼ੁਰੂ ਤੋਂ ਇਹ ਚੀਜ਼ ਵਰਤਦੇ ਆ ਹਨਾ, ਤਾਂ ਅੰਕਲਾਂ ਨੂੰ ਭਰੋਸਾ।
ਤਾਂ
ਤਾਂ ਪਤਾ ਲੱਗਿਆ।
ਬਾਕੀ ਆਪਾਂ ਨੇ ਵੀ ਦੇਖਿਆ ਹੀ ਆ, ਸਾਰਿਆਂ ਨਾਲੋਂ ਪਹਿਲਾਂ ਸੁਪਰ ਸੀਡਰ ਸ਼ਕਤੀਮਾਨ ਦਾ ਹੀ ਆ।
ਚੱਲਿਆ।
ਹਾਂ ਜੀ, ਹਾਂ ਜੀ।
ਰੂਟਾ ਬੀਟਰ ਵੀ ਬਹੁਤ ਚੱਲਿਆ, ਰੂਟਾ
ਰੋਟਾਵੀਟਰ ਵੀ ਬਹੁਤ ਚੱਲਿਆ ਜੀ ਇਹਨਾਂ ਦਾ।
ਹਾਂ, ਹੁਣ ਬਾਈ
ਗੇਅਰ ਬਾਕਸ ਰੂਟਾ ਬੀਟਰ ਦਾ ਇਹਨਾਂ ਦੇ
ਹਾਂ
ਹੁਣ ਟਰੈਕਟਰਾਂ ਦੇ ਕਈ ਵੀਰ ਪੁੱਛ ਕਹਿੰਦੇ ਹੁੰਦੇ ਆ, ਹੁਣ
ਤੱਕਦੇ ਆ।
ਹਾਂ
ਜਿਵੇਂ ਆ SONALIKA ਇੰਡੀਅਨ ਬ੍ਰਾਂਡ ਆ, ਸਵਰਾਜ ਇੰਡੀਅਨ ਬ੍ਰਾਂਡ ਨੇ, ਵਧੀਆ ਫੇਮਸ ਬ੍ਰਾਂਡ ਨੇ ਇਹ।
ਹਾਂ, ਬਿਲਕੁਲ ਬਿਲਕੁਲ। ਹਾਂ
ਤੇ ਉਹ ਕਮੈਂਟਾਂ ਦੇ ਵਿੱਚ ਬਾਈ ਲੜਦੇ ਹੁੰਦੇ, ਇੰਸਟਾ ਤੇ ਆਪਾਂ ਦੇਖਦੇ ਆ, ਤੁਹਾਡਾ ਸਾਦਾ ਤੁਹਾਡਾ ਟੁੱਟ ਗਿਆ, ਸਾਡੀ ਅਮਰੀਕਨ ਮਸ਼ੀਨ, ਸਾਡੀ ਹੌਲੈਂਡ,
ਹਾਂ, ਉਹ ਇਹ ਤਾਂ ਐਂ ਕਰਤਾ। ਹਾਂ ਹਾਂ,
ਨੈਗੇਟਿਵ ਕਮੈਂਟ ਬਹੁਤ ਕਰਦੇ ਆ।
ਹਨਾ। ਉਹ ਚੀਜ਼ ਉਹ ਮੈਂ ਇੱਕ ਵਾਰ ਵੀ ਜੇ ਤੁਸੀਂ ਇਹ ਸੋਚੋ ਵੀ ਪੰਜਾਬ ਜਿਹੜਾ ਸਵਰਾਜ ਜਾਂ SONALIKA ਆਪਣਾ ਇੰਡੀਅਨ ਬ੍ਰਾਂਡ ਆ, ਆਪਾਂ ਨੂੰ ਇਹ ਚੀਜ਼ ਤੇ ਮਾਣ ਤਾਂ ਕੀ ਹੋਣਾ, ਆਪਾਂ ਉਹਨਾਂ ਨੂੰ
ਮਾਣ ਨਿੰਦਦੇ ਆ।
ਮੇਰੇ ਕੋਲ ਹੈਗਾ ਸਵਰਾਜ ਵੀ ਆ ਮੇਰੇ ਕੋਲ, ਇਹੀ ਗੱਲ ਹੈ, ਦੋ ਟਰੈਕਟਰ ਆ, ਇੱਕ ਆ ਵੀ ਆ, ਸਵਰਾਜ ਵੀ ਆ।
ਹਾਂਜੀ ਹਾਂਜੀ ਹਾਂਜੀ
ਵਧੀਆ ਦੋਹੇ ਚੀਜ਼ਾਂ ਆਪਣੇ ਸਾਂਭ ਕੇ ਚਲਾਉਣੇ ਆ, ਦੋਹੇ ਟਰੈਕਟਰ ਅਸੀਂ ਸਾਂਭ
ਹਾਂਜੀ।
ਲਾਡੀ ਭਾਈ, ਹੁਣ ਅਸੀਂ ਪਾਇਆ, ਆਪਾਂ ਉੱਥੋਂ ਪਾਇਆ ਪਿੱਛੋਂ ਕੱਢ ਕੇ, ਅੰਕਲਾਂ ਨੇ ਸਿਲੈਕਟ ਕਰਿਆ ਟਰੈਕਟਰ ਆਇਆ ਯਾਰ, ਜਮਾਂ ਹੀ ਟਰੈਕਟਰ ਉੱਠਿਆ ਨਹੀਂ ਹੈਗਾ।
ਮਸ਼ੀਨਰੀ ਆ ਯਾਰ ਇਹ ਤਾਂ
ਨਹੀਂ
ਹਾਂ, ਆਰਾਮ ਨਾਲ ਆਇਆ, ਲਿਫਟ ਛੱਡੀ ਆ,
ਬਾਈ, ਇੱਕ ਤਾਂ ਟਰੈਕਟਰ ਦੀ ਵੇਲ ਜ਼ਿਆਦਾ ਵਾ, ਹੈ ਵੀ ਜ਼ਿਆਦਾ।
ਵੇਲ ਜ਼ਿਆਦਾ। ਬਿਲਕੁਲ
ਚਲੋ ਆਪਾਂ ਕਿਸੇ ਨੂੰ ਮਾੜਾ ਨਾ, ਆਪਾਂ ਕਿਸੇ ਨੂੰ ਟਰੈਕਟਰ ਨੂੰ ਕਹਿੰਦੇ ਆ, ਹੁਣ ਜਿਵੇਂ ਆਪਾਂ ਤੁਸੀਂ ਜੌਂਡੀਅਰ ਨਾਲ ਤੁਸੀਂ ਪਾ ਲਓ, ਹੌਲੈਂਡ ਨਾਲ ਪਾ ਲਓ, ਕਬੋਟਾ ਨਾਲ ਪਾ ਲਓ, ਜਿੰਨੀ ਬਾਹਰਲੀ ਮਸ਼ੀਨਰੀ ਆ, ਉਹਨੇ ਮੂਹਰੇ 3-4 ਕੁਇੰਟਲ ਵੇਟ ਰੱਖੇ ਤੋਂ ਬਗੈਰ ਸੁਪਰ ਸੀਡਰ ਨਹੀਂ ਚੱਕਦਾ।
ਬਿਲਕੁਲ। ਹਾਂ ਬਿਲਕੁਲ, ਵੇਟ ਭਾਲਣਾ, ਹਾਂ ਭਾਲਣਾ ਵੀਰੇ ਭਾਲ।
ਉਹ ਮਧਰੇ ਟਰੈਕਟਰ ਨੇ। ਹਾਂ, ਇਹ ਚੀਜ਼ ਆ।
ਇਹਦੀ ਵੇਲ ਲੰਬੀ ਆ, ਲੰਬੇ ਕਰਕੇ।
ਹੁਣ ਜੇ ਇੰਡੀਅਨ ਬ੍ਰਾਂਡ, ਹੁਣ ਤੁਸੀਂ SONALIKA, ਚਲੋ ਇੰਡੋ ਫਾਰਮ ਲਾ ਲਓ, ਹੈਵੀ ਆ ਥੋੜਾ ਲੰਬਾ ਜ਼ਿਆਦਾ, ਉਹਨੇ ਚੱਕ ਨਹੀਂ ਹੋਣਾ, ਇਹ ਚੀਜ਼ ਵੀ ਹੋ ਜਾਂਦੀ ਹੈ ਨਾ,
ਹੂੰ ਹੂੰ ਨਹੀਂ ਚਲੋ ਤਕਨੀਕ ਦਾ ਤਾਂ ਵੀਰ ਫਰਕ ਹੁੰਦਾ
ਫਰਕ ਹੈ,
ਫਰਕ ਹੈਗਾ ਹੀ ਆ।
ਹੈਗਾ ਹੀ ਆ, ਹਰੇਕ ਚੀਜ਼ ਆਪਣੀ ਜਗ੍ਹਾ ਹੈਗੀ ਆ।
ਹਰੇਕ ਚੀਜ਼ ਦਾ ਫਰਕ ਹੈ, ਇਹ ਜੀ ਗੱਲ।
ਹਾਂ
ਹਾਂ ਠੀਕ ਆ, ਵਧੀਆ, ਚਲੋ ਬਾਕੀ
ਅਗਲੇ ਦੀ ਐਵਰੇਜ ਕਿਆ ਜੀ?
ਟਰੈਕਟਰ ਦੀ ਐਵਰੇਜ ਤਾਂ ਹੁਣ ਲੋਡ ਪਰ ਆ ਜੇ ਹੁਣ ਮੇਰੀ ਚਲਾਈ ਆ, ਮੈਂ ਤਾਂ 4 ਲੀਟਰ ਪਰ ਵੀ ਲਿਆ ਦਿੰਦਾ, ਜੇ ਕੋਈ ਹੋਰ ਆ ਜਾਵੇ ਉਹ 8 ਲੀਟਰ ਪਰ ਵੀ ਪਹੁੰਚਾ ਦਿੰਦਾ।
ਹਾਂ।
ਆਪਣੀ ਚਲਾਈ ਤੇ ਡਿਪੈਂਡ ਆ।
ਸਾਰੀ ਜਗ੍ਹਾ ਚਲਾਈ ਹੈ, ਇਹਦੇ ਵਿੱਚ ਕੋਈ
ਮੇਨ ਗੱਲ ਤਾਂ ਡਰਾਈਵਰ ਨੇ ਦੇਣੀ ਆ ਯਾਰ।
ਹੁਣ ਹਰੇਕ
ਲੈਣੇ ਆ। ਉੱਪਰ ਬੈਠੇ ਨੇ ਬੰਦੇ ਨੇ ਦੱਸਣਾ ਵੀ ਕਿਆ
ਹਰੇਕ ਚੀਜ਼
ਬਿਲਕੁਲ ਠੀਕ ਆ।
ਚੀਜ਼ ਆ।
ਚ ਆਪਦਾ ਆਪਦਾ ਗੁਣ ਆ।
ਹੁਣ ਸਵਰਾਜ ਨੂੰ ਮੈਂ 8 ਲੀਟਰ ਵੀ ਘੰਟੇ ਦਾ ਖਿਲਾ ਦਿੰਦਾ, ਇਹਨੂੰ ਵੀ 10 ਖਾ ਜਾਂਦੇ ਆ।
ਹਾਂ
ਕੰਮ ਵੀ 10 ਤੋਂ ਦੁੱਗਣਾ ਕਰ ਜਾਣਾ ਇਹਨੇ
ਹੁਣ ਜੇ ਤੂੰ ਨਾ
ਹਾਂਜੀ, ਇਹ ਤਾਂ ਹੈ ਹੀ ਹੈ।
ਜੇ ਤੇਲ ਖਾ ਕੇ ਆ।
ਹੁਣ ਜੇ ਤੂੰ ਜੌਂਡੀਅਰ ਦਾ ਲਾਵੇਂ, ਹੁਣ ਜੌਂਡੀਅਰ ਦੀ ਮੈਂ ਕਹਿੰਦਾ ਮੈਨੂੰ ਨਹੀਂ ਲੱਗਦਾ ਵੀ ਕਿਤੋਂ ਲੀਕਿੰਗ ਹੁੰਦੀ ਹੋਊ।
ਹਾਂ, ਉਹਦੇ ਵਿੱਚ ਫਿਰ ਵੀਰ ਜੈਨ ਨਹੀਂ ਨਾ।
ਕਿਉਂਕਿ ਉਹਦੇ ਲੀਕ ਲੈਣ
ਚੈਨ ਨਹੀਂ ਹੈਗਾ,
ਹਾਂ, ਉਹਦੇ ਵਿੱਚ ਕੋਈ
ਉਹਨੇ ਆਉਣਾ ਹੀ ਜਿਹੜਾ ਕੁਛ ਆਉਣਾ ਉਹਦਾ ਨਵਾਂ ਆਉਣਾ, ਉਹ ਬਾਹਰ ਤੇ ਹੀ ਆਉਣਾ,
ਕਿਸੇ ਪਾਸੋਂ ਲੀਕ ਨਹੀਂ ਹੁੰਦਾ ਉਹ।
ਆਉਣਾ। ਹਾਂ ਬਿਲਕੁਲ।
ਇੱਥੇ ਨਹੀਂ ਪੈਣਾ ਉਹਦਾ ਆਉਣਾ।
ਹੁਣ ਬਾਈ ਅਦਰ ਕੰਪਨੀਆਂ ਜੋ ਮਰਜ਼ੀ ਆ, ਇਹ ਹੁਣ ਹੋਰ ਕੰਪਨੀਆਂ ਲਾ ਲਾ ਵੀਰ, ਚਾਹੇ ਜਿਹੜੀ ਮਰਜ਼ੀ ਲਾ ਲਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਕੰਪਨੀਆਂ ਵਧੀਆ, ਪਰ ਇਹ 3 ਸਪੀਡ ਤੱਕ ਆਈਆਂ।
ਐ ਤਾਂ ਚਾਹੇ ਉਹ ਭਾਵੇਂ ਉਹਦਾ ਕਹਿਣਾ ਕੋਈ ਫੜ ਲਾ ਜਾ ਕੇ ਕੰਮ ਤੇ ਫੜ ਲਿਆ।
ਹਾਂਜੀ,
ਹੁਣ ਉਹ ਬਾਹਰਲੀ ਤਕਨੀਕ ਕਰਕੇ ਉਹ 4 ਸਪੀਡ ਪਰ ਪਹੁੰਚ ਗਿਆ,
4 ਸਪੀਡ
ਚਾਰ ਆ ਗਏ।
ਠੀਕ ਨਹੀਂ?
ਹਾਂ,
ਉਹ 4 ਸਪੀਡ ਪਰ ਹੋ ਗਿਆ। ਇਹ ਚੱਕਰ ਦਾ ਤੈਨੂੰ ਪਤਾ ਹੀ ਆ, ਬਾਹਰ ਦੀ ਫਿਰ ਬਾਹਰ ਦੀ ਉਹ ਗੱਲ।
ਹਰੇਕ ਟਰੈਕਟਰ ਚ ਆਪਦਾ ਆਪਦਾ
ਹਾਂ, ਆਪਣਾ ਆਪਣਾ ਆਪਣੀ ਆਪਣੀ ਤਕਨੀਕ ਆ ਬਾਈ, ਹਰੇਕ ਕੰਪਨੀ ਦਾ ਆਪਣਾ ਆਪਣਾ ਹੁਨਰ।
ਆਪਣਾ ਆਪਣਾ ਗੁਣ ਹੁੰਦਾ ਬਾਕੀ। ਹਾਂ,
ਹਾਂਜੀ ਹਾਂ,
ਅੱਜ ਤੇ 30 ਸਾਲ ਪਹਿਲਾਂ
ਚੱਲ ਠੀਕ ਆ ਬਾਈ, ਜਾ ਤੂੰ,
ਚਲੋ
MHMT tractor ਕਾਮਯਾਬ
ਕੋਈ ਗੱਲ ਨਹੀਂ।
ਠੀਕ ਆ ਬਾਈ, ਮੈਂ ਮਾੜਾ ਜਿਹਾ ਕੰਮ ਕਰ ਲਵਾਂ।
ਮੰਨਿਆ ਤਾ,
ਠੀਕ ਆ ਵੀਰੇ।
ਓਕੇ ਓਕੇ,
ਠੀਕ ਆ,
ਹੋ ਗਿਆ ਗੱਲ।
ਠੀਕ ਆ ਫਿਰ।
MHMT ਗਿਣਿਆ ਗਿਆ ਤਾਂ ਉਹ ਗੇਅਰਾਂ ਵਿੱਚ ਵੀ ਆਇਆ, ਸਭ ਕਾਸੇ ਵਿੱਚ ਆਇਆ, ਪ੍ਰੈਸ਼ਰ ਬ੍ਰੇਕਾਂ ਵਿੱਚ ਵੀ ਆਇਆ, ਪਾਵਰ ਬਣਿਆ ਤਾਂ ਉਹ ਫਿਰ ਉਹ ਤੋਂ ਬਾਅਦ ਪਾਵਰ ਹੀ ਨਹੀਂ ਬਣਾਇਆ।
ਹਾਂਜੀ, ਸਾਰਾ ਕੁਛ ਬਿਲਕੁਲ ਜੀ ਬਿਲਕੁਲ।
ਹੁਣ ਉਹ ਬਣਾਏ ਉਹਨਾਂ ਨੇ, ਉਹ ਸਭ ਤੋਂ ਵਧੀਆ ਕਾਮਯਾਬ ਰਹੇ ਆ ਟਰੈਕਟਰ।
ਹੂੰ, ਠੀਕ ਠੀਕ ਆ ਅੰਕਲ ਜੀ, ਠੀਕ ਆ ਜੀ, ਓਕੇ ਜੀ, ਮਿਲਦੇ ਆ ਜੀ ਫਿਰ
ਚਲੋ ਠੀਕ ਆ ਜੀ, ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
ਆਪਾਂ 14 13 ਤਰੀਕ ਨੂੰ ਮਿਲਦੇ ਆ ਜੀ।
ਦੇਖ ਲਈ ਕੋਈ ਮਾੜਾ ਮੋਟਾ ਕੱਟ ਦੇ ਵਿੱਚ ਨੂੰ। ਨਾ ਕੋਈ ਨਹੀਂ, ਠੀਕ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ ਅੰਕਲ ਜੀ,
ਲਾ ਦੀ ਗਰੁੱਪ ਨੂੰ
ਠੀਕ ਆ ਅੰਕਲ।
ਓਕੇ ਜੀ।
ਕਰਦੇ ਆ।
ਓਕੇ ਜੀ। ਹੁਣ ਉਹਦੇ ਕੋਲ ਨੂੰ ਆ ਜਾ
ਸ਼ੇਰੇ ਪੰਜਾਬ ਕਿਸਾਨ ਯੂਨੀਅਨ,
ਸੋ ਵੀਡੀਓ 'ਚ ਇੰਨਾ ਜੀ, ਮਿਲਦੇ ਆ ਅਗਲੀ ਵੀਡੀਓ 'ਚ।
ਤੇ ਆਹ ਪਾ ਦੀ ਜ਼ਰੂਰ।
ਹਾਂ, ਇਹ ਤਾਂ ਬਣਾ ਲਿਆ ਜੀ।
ਬਣਾ ਲਿਆ ਜੀ, ਬਣਾ ਲਿਆ, ਕੋਈ ਗੱਲ ਨਹੀਂ ਜੀ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ ਬਾਲ ਸਿੰਘ ਸੁੱਖਾ ਜੋਤੀ ਤੇ ਨਿੰਦਰ।
ਮਿਲਦੇ ਆ ਜੀ ਅਗਲੀ ਵੀਡੀਓ 'ਚ।
ਇਹਨਾਂ ਦੀ
ਲਾਈਕ ਕਮੈਂਟ ਜ਼ਰੂਰ ਕਰਿਓ।
ਇੱਧਰ
ਅੱਛਾ, ਰਹਿ ਗਿਆ ਕੋਈ?
ਇਹ ਆਪਣੇ ਵੀਰ ਇੱਧਰ ਜੋਪੀ ਤੇ ਨਿੰਦਰ।
ਅੱਛਾ, ਠੀਕ ਆ,
ਹਾਂ, ਆਹ ਦੇਖੋ,
ਸਾਡਾ ਨਹੀਂ ਬਣੀ ਮੇਰਾ ਕਨਾ ਹੋਇਆ।
ਕੋਈ ਨਹੀਂ, ਚੱਲ ਅੱਜ ਮੌਸਮ ਨੇ ਸਾਥ ਨਹੀਂ ਦਿੱਤਾ ਹੈ
ਇਹ ਵੀਰ ਆਪਣੇ ਬਹੁਤ ਉਹ ਹੈ।
ਠੀਕ ਆ,
ਹਾਂ, ਕਿਸਾਨ ਯੂਨੀਅਨ ਦੇ ਯਾਰ ਸਾਰੇ ਕਿਤੇ।
ਤਾਂ ਨਹੀਂ ਥੋੜਾ ਜਿਹਾ ਖਿੰਡਿਆ ਪੂਰਾ ਚੱਲਦਾ।
ਅੱਜ ਸੁਪਰ ਸੀਡਰ ਲੈਣ ਆ ਗਏ,
ਚੱਲ ਕੋਈ ਨਹੀਂ,
ਹਾਂ ਹਾਂ,
ਇੱਕ ਰੂਟਾਵੀਟਰ ਲੈਣ ਇਕੱਠੇ ਹੀ ਆਏ।
ਅੰਕਲ ਹੀਟ ਚੋਂ ਆ।
ਅੱਜ ਤਾਂ ਕੋਈ ਗੱਲ ਨਹੀਂ,
ਠੀਕ ਆ।
ਹਾਂ।
ਅੱਜ ਮੈਂ ਵੀਡੀਓ ਕਰ ਦਿੰਦੇ ਪੂਰੇ ਤਾਂ ਕਰ ਜਾਂਦੇ ਕੋਈ ਅੱਜ ਤਾਂ ਪੂਰੇ।
ਸੋ ਠੀਕ ਆ ਜੀ ਬਾਈ, ਓਕੇ।